ਅਣਦੇਖੀ news ਵੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਗੱਲ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਗੋਲਾ ਜੀ ਜੁੜੇ ਨੇ, ਉਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ। ਗੋਲਾ ਜੀ, ਅਣਦੇਖੀ news ਤੇ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਮੈਂ ਤੁਹਾਡਾ ਚੈਨਲ ਦਾ ਅਣਦੇਖੀ news ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜੋ ਤੁਸੀਂ ਹੜ੍ਹ ਪੀੜਤਾਂ ਦੀ ਗੱਲ ਚੱਕੀ ਹੈ ਤੇ ਉਹਨਾਂ ਦੀ ਗੱਲ ਕਰ ਰਹੇ ਹੋ। ਜੇ ਆਪਾਂ ਗੱਲ ਕਰੀਏ ਹੜ੍ਹ ਪੀੜਤਾਂ ਦੀ ਜੀ, ਉੱਥੇ ਇੰਨੇ ਕੁ ਜ਼ਿਆਦਾ ਮਾੜੇ ਹਾਲਾਤ ਹੋਏ ਹੋਏ ਨੇ ਕਿ ਦੇਖੋ ਲੋਕਾਂ ਦੇ ਡੰਗਰ ਪਸ਼ੂ ਜੋ ਮਰ ਚੁੱਕੇ ਨੇ, ਘਰ ਢਹਿ ਚੁੱਕੇ ਨੇ, ਉਹਨਾਂ ਕੋਲ ਘਰ ਦੀ ਛੱਤ ਵੀ ਨਹੀਂ ਬਚੀ।
ਜੀ ਹੂੰ ਹੂੰ
ਪਰ ਫਿਰ ਵੀ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਔਖੀ ਘੜੀ ਦੇ ਵਿੱਚ ਜੋ ਲੋਕਾਂ ਦੇ ਨਾਲ ਖੜੇ ਨੇ। ਠੀਕ ਹੈ ਜੀ, ਰਾਸ਼ਨ ਜਾ ਰਿਹਾ, ਜੋ ਵੀ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ, ਇਹ ਨਿਭਦੀ ਰਹੂਗੀ।
ਹੂੰ
ਹੁਣ ਜਦੋਂ ਤੱਕ ਪਾਣੀ ਘੱਟ ਨਹੀਂ ਹੋ ਜਾਂਦਾ ਜਾਂ ਪਾਣੀ ਉੱਤੋਂ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਸਰਕਾਰ ਨੇ ਤਾਂ ਮਦਦ ਕਰਨੀ ਹੀ ਕਰਨੀ ਹੈ।
ਅੱਛਾ ਗੋਲਾ ਜੀ, ਜਿਹੜੀਆਂ ਜਿਵੇਂ ਮਦਦ ਤਾਂ ਕੀਤੀ ਜਾ ਰਹੀ ਹੈਗੀ ਆ, ਪਰ ਜਿਹੜੀਆਂ ਸੰਸਥਾਵਾਂ ਜਿਵੇਂ ਜਦੋਂ ਤੱਕ ਪਾਣੀ ਨਹੀਂ ਘਟਦਾ ਹੈਗਾ, ਕਿਉਂਕਿ ਜਿਹੜੀ ਸਮੱਸਿਆ ਹੈਗੀ ਆ ਉਹ ਤਾਂ ਪਾਣੀ ਘਟਣ ਤੋਂ ਬਾਅਦ ਸਾਹਮਣੇ ਆਉਣੀ ਹੈ, ਕਿਉਂਕਿ ਹੁਣ ਜ਼ਿਆਦਾਤਰ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਭਾਵੇਂ ਸਰਕਾਰ ਹੋਵੇ ਭਾਵੇਂ ਵਿਰੋਧੀ ਪਾਰਟੀਆਂ ਹੋਣ, ਪਰ ਹੁਣ ਤਾਂ ਲੱਗੀਆਂ ਹੋਈਆਂ ਨੇ ਜਦੋਂ ਤੱਕ ਪਾਣੀ ਘਟਦਾ ਨਹੀਂ।
ਕਿਉਂਕਿ ਅਸੀਂ ਸੈਂਟਰ
ਜੇ ਪਾਣੀ ਘਟਦਾ ਤੁਹਾਨੂੰ ਲੱਗਦਾ ਵੀ ਸਮੱਸਿਆ ਬਹੁਤ ਜ਼ਿਆਦਾ ਆਊਗੀ?
ਸਮੱਸਿਆ ਤਾਂ ਸਰ ਵਧਣੀ ਹੋਆ ਜੀ, ਕਿਤੇ ਡੰਗਰ ਮਰ ਚੁੱਕੀ ਹੈ ਜਾਂ ਹੋ ਸਕਦਾ ਵਿੱਚ ਕੁਝ ਇਨਸਾਨ ਵੀ ਹੈ ਜੋ ਪਾਣੀ ਦੇ ਵਿੱਚ ਰੁੜੇ ਹੋਏ ਨੇ।
ਹੂੰ
ਠੀਕ ਹੈ ਜੀ, ਉਹਨਾਂ ਦੀ ਵੀ ਹਲੇ ਤੱਕ ਕਿਸੇ ਦੀ ਡੈੱਡ ਬੋਡੀ ਨਹੀਂ ਮਿਲੀ ਹੈਗੀ, ਜਾਂ ਮਰੇ ਹੋਏ ਪਸ਼ੂ ਹੈ, ਡੰਗਰ ਹੈ, ਉਹ ਵੀ ਨਹੀਂ ਹਲੇ ਤੱਕ ਮਿਲੇ।
ਜੀ।
ਕਿਤੇ ਨਾ ਕਿਤੇ ਉਹਨਾਂ ਦੇ ਮਰਨ ਦੇ ਜਾਂ ਕੁਝ ਹੋਣ ਦੇ ਨਾਲ ਉੱਥੇ ਬਿਮਾਰੀ ਵੀ ਫੈਲਣੀ ਹੈ ਜੀ।
ਹੂੰ
ਮੈਡੀਕਲ ਦੀ ਸਹੂਲਤ ਜਿੰਨੀ ਹੋ ਸਕੀ ਉਨੀ ਉੱਥੇ ਜ਼ਰੂਰਤ ਹੈ ਜੀ ਇਸ ਟਾਈਮ ਤਾਂ, ਹੁਣ ਵੀ ਹੈ ਤੇ ਪਾਣੀ ਘਟਣ ਤੋਂ ਬਾਅਦ ਵੀ ਹੈ।
ਹੂੰ ਹਾਂ, ਤੇ ਜਿਹੜੇ ਜਿਵੇਂ ਪੰਜਾਬ ਦੇ ਆਪਣੇ ਲੋਕ ਨੇ ਤਾਂ ਪੰਜਾਬ ਦੀ ਮਦਦ ਕਰਨ ਲਈ ਅੱਗੇ ਆਏ ਨੇ, ਜਿਹੜੇ ਸਿੰਗਰ ਨੇ ਉਹ ਵੀ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਮਦਦ ਭੇਜ ਰਹੇ ਨੇ। ਤੁਹਾਨੂੰ ਲੱਗਦਾ ਵੀ ਜਿਹੜੇ ਸਾਡੇ ਪੰਜਾਬੀ ਨੇ ਉਹ ਦੁਬਾਰਾ ਸਟੈਂਡ ਕਰ ਸਕਣਗੇ ਹੁਣ?
ਦੇਖੋ ਜੀ, ਅੱਜ ਤੱਕ ਪੰਜਾਬ ਦੇ ਉੱਤੇ ਕੋਈ ਵੀ ਮੁਸੀਬਤ ਆਈ ਹੈ ਤਾਂ ਪੰਜਾਬ ਹੀ ਨਾਲ ਖੜਾ, ਮਤਲਬ ਪੰਜਾਬੀ ਹੀ ਨਾਲ ਖੜਾ।
ਹੂੰ
ਜੋ ਸਿੰਗਰ ਮਦਦ ਭੇਜ ਰਹੇ ਨੇ, ਜਿਵੇਂ ਦਿਲਜੀਤ ਦੋਸਾਂਝ ਜੀ ਹੋ ਗਏ ਜਾਂ ਗਿੱਲ ਜੀ ਹੋ ਗਏ, ਇਹਨਾਂ ਨੇ ਦਸ ਦਸ ਪਿੰਡ ਆਪਣੀ ਗੋਦ ਦੇ ਵਿੱਚ ਲਏ ਨੇ ਕਿ ਅਸੀਂ ਇਹਨਾਂ ਪਿੰਡਾਂ ਨੂੰ ਦੁਬਾਰਾ ਖੜੇ ਕਰਾਂਗੇ।
ਹੂੰ
ਠੀਕ ਹੈ ਜੀ, ਚਲੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਸਿੰਗਰਾਂ ਦਾ ਜੋ ਵੀ ਨਾਲ ਖੜੇ ਨੇ ਪੰਜਾਬ ਦੇ, ਪਰ ਜ਼ਰੂਰਤ ਹੈ ਪੰਜਾਬੀ ਨੂੰ ਪੰਜਾਬੀ ਦੇ ਨਾਲ ਖੜਨ ਦੀ ਜ਼ਰੂਰਤ ਹੈ।
ਹੂੰ ਸੋ ਜਿਵੇਂ ਅੱਜ ਦੀਆਂ ਪਾਰਟੀਆਂ ਨੇ, ਪਾਰਟੀਆਂ ਨੂੰ ਤੁਹਾਨੂੰ ਲੱਗਦਾ ਵੀ ਅੱਜ ਦੇ ਸਮੇਂ ਦੇ ਵਿੱਚ ਹਰੇਕ ਪਾਰਟੀ ਨੂੰ ਆਪਣੀ ਈਗੋ ਛੱਡ ਕੇ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਆ, ਕਿ ਇਹ ਨਹੀਂ ਹੈਗਾ ਕਿ ਅਸੀਂ ਦੌਰੇ ਕਰੇ ਆਏ ਉੱਥੇ ਹੜ੍ਹ ਪੀੜਤ ਦੇ ਉੱਥੇ ਜਾ ਕੇ ਅਸੀਂ ਕਿਸ਼ਤੀਆਂ ਦੇ ਝੂਟੇ ਲੈ ਆਏ, ਪਰ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਮਦਦ ਦੀ ਲੋੜ ਹੈ ਉਹ ਉਹਨਾਂ ਨੂੰ ਮਿਲ ਰਹੀ ਹੈ?
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਹੁਣ ਅਸੀਂ ਲਾ ਲਓ ਜਿਵੇਂ ਜਿੱਦਾਂ ਮਰਜ਼ੀ ਲਾ ਲਓ ਜਾਂ ਰਵਨੀਤ ਬਿੱਟੂ ਜੀ ਲਾ ਲਓ, ਤੁਸੀਂ ਵੀਹ ਗੱਲ ਵੇ ਤਾਂ ਨਾਲ ਚੱਕੀ ਫਿਰਦੇ, ਤੁਸੀਂ ਪਾਣੀ ਵਿੱਚ ਕਿੱਥੋਂ ਉਤਰ ਜਾਓਗੇ?
ਹੂੰ ਹੂੰ
ਜੇ ਆਪਾਂ ਸੇਵਾ ਕਰਨੀ ਹੈ ਤਾਂ ਆਪਾਂ ਚਿੱਟੇ ਕੁੜਤੇ ਪਜਾਮੇ ਛੱਡ ਕੇ ਉਹਨਾਂ ਕੱਪੜਿਆਂ ਦੇ ਵਿੱਚ ਉਤਰੀਏ ਜਿਨ੍ਹਾਂ ਕੱਪੜਿਆਂ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਹੂੰ
ਜੇ ਅਸੀਂ ਸੋਚੀਏ ਸਾਡੇ ਕੁੜਤੇ ਤੇ ਦਾਗ ਲੱਗ ਜਾਊਗਾ ਤਾਂ ਅਸੀਂ ਕੁਝ ਮਦਦ ਨਹੀਂ ਕਰ ਸਕਦੇ। ਅਸੀਂ ਫੋਟੋਆਂ ਨੂੰ ਛੱਡ ਕੇ ਜਾਂ ਵੀਡੀਓ ਨੂੰ ਛੱਡ ਕੇ ਉਹਨਾਂ ਲੋਕਾਂ ਦੀ ਮਦਦ ਕਰੀਏ ਜੋ ਉਸ ਭੀੜ ਦੇ ਵਿੱਚ ਫਸੇ ਹੋਏ ਨੇ।
ਹੂੰ ਤੇ ਗੋਲਾ ਜੀ, ਇੱਕ ਹੋਰ ਵੀ ਹੈ, ਜਿਹੜੇ ਲੀਡਰ ਬੜੇ ਜਾਂਦੇ ਨੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਤਾਂ ਕਈ ਵਾਰ ਉਹਨਾਂ ਕਰਕੇ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਔਰ ਜਿਹੜੀਆਂ ਟਰੈਲੀਆਂ ਰਾਸ਼ਨ ਵਾਲੀਆਂ ਹੁੰਦੀਆਂ ਨੇ, ਕੱਲ ਦੇਖਿਆ ਸੀ ਨੇ ਕਿ ਉਹ ਰਾਸ਼ਨ ਵਾਲੀਆਂ ਟਰੈਲੀਆਂ ਨੂੰ ਜਾਣ ਨਹੀਂ ਦਿੱਤਾ ਹੈਗਾ, ਪੁਲਿਸ ਵੱਲੋਂ ਰੋਕਿਆ ਗਿਆ। ਪਰ ਤੁਹਾਨੂੰ ਲੱਗਦਾ ਵੀ ਜਿਹੜੇ ਰਾਸ਼ਨ ਦੀ ਸੇਵਾ ਹੈਗੀ ਆ ਉਹਨਾਂ ਨੂੰ ਰੋਕਣ ਦੀ ਲੋੜ ਨਹੀਂ, ਅੱਜ ਦੇ ਸਮੇਂ ਦੇ ਵਿੱਚ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਵਿੱਚ ਪਹੁੰਚ ਕਰਨ ਦੀ ਜ਼ਰੂਰਤ ਹੈ?
ਜੇ ਆਪਾਂ ਰਾਸ਼ਨ ਦੀ ਗੱਲ ਕਰੀਏ ਜੀ, ਟਰੱਕ ਜਾ ਰਹੇ ਨੇ, ਟਰਾਲੀਆਂ ਜਾ ਰਹੀਆਂ ਨੇ, ਰਾਸ਼ਨ ਉੱਥੇ ਬਹੁਤ ਆ ਲੋਕਾਂ ਕੋਲ, ਰਾਸ਼ਨ ਤਾਂ ਬਹੁਤ ਪਹੁੰਚ ਚੁੱਕਿਆ ਤੇ ਪਹੁੰਚ ਵੀ ਰਿਹਾ।
ਹੂੰ ਹੂੰ
ਜੇ ਉਹਨਾਂ ਲੋਕਾਂ ਨੂੰ ਅੱਜ ਮਦਦ ਦੀ ਲੋੜ ਹੈ ਤਾਂ ਉਹਨਾਂ ਦੇ ਪਸ਼ੂਆਂ ਨੂੰ ਚਾਰੇ ਦੀ ਲੋੜ ਹੈ।
ਹੂੰ
ਮੇਰੀ ਕੱਲ ਵੀ ਅੰਮ੍ਰਿਤਸਰ ਤੋਂ ਵੀਹ ਪੱਚੀ ਕਿਲੋਮੀਟਰ ਪਿੰਡ ਹੈ ਜੀ ਜਿੱਥੇ ਪਾਣੀ ਹੈ, ਉਹਨਾਂ ਨੇ ਮੈਂ ਉੱਥੇ ਗੁਰਦਾਸਪੁਰ ਸਾਈਡ ਵੀ ਜਾ ਕੇ ਆਇਆ ਜੀ।
ਹਾਂ ਜੀ।
ਗੁਰਦਾਸਪੁਰ ਅਸੀਂ ਦੋ ਦਿਨ ਲਾ ਕੇ ਆਏ ਹਾਂ, ਹੜ੍ਹ ਪੀੜਤਾਂ ਦੇ ਵਿੱਚ ਜਿੰਨੀ ਮਦਦ ਹੋ ਸਕੀ ਅਸੀਂ ਕਰਕੇ ਆਏ ਹਾਂ। ਅਸੀਂ ਕੌਣ ਆ ਕਰਨੇ ਵਾਲੇ, ਪਰਮਾਤਮਾ ਮਦਦ ਕਰਵਾਉਣੇ ਵਾਲਾ।
ਹੂੰ
ਜੋ ਕੱਲ ਫੋਨ ਆਇਆ ਜੀ, ਉਹਨਾਂ ਦੀ ਇੱਕੋ ਗੱਲ ਹੋਈ ਸੀ ਕਿ ਸਾਨੂੰ ਰਾਸ਼ਨ ਦੀ ਨਹੀਂ, ਸਾਨੂੰ ਚਾਰੇ ਦੀ ਲੋੜ ਹੈ
ਹੂੰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਗੋਲਾ ਜੀ, ਜਿਹੜੇ ਲੀਡਰ ਦੌਰੇ ਕਰ ਰਹੇ ਨੇ, ਲੀਡਰਾਂ ਨੂੰ ਦੌਰਿਆਂ ਦੀ ਬਜਾਏ ਉਹਨਾਂ ਦੀ ਮਦਦ ਜ਼ਿਆਦਾ ਹੋਣੀ ਚਾਹੀਦੀ ਆ ਲੋਕਾਂ ਦੀ?
ਜੀ। ਠੀਕ ਹੈ ਜੀ। ਦੌਰੇ ਆ ਜੀ, ਦੌਰੇ ਕਰਕੇ ਹੀ ਪਤਾ ਲੱਗਣਾ ਕਿ ਕੌਣ ਮੁਸੀਬਤ ਵਿੱਚ ਹੈ ਤੇ ਕੌਣ ਠੀਕ ਹੈ, ਕੌਣ ਮਾੜਾ, ਕੌਣ ਚੰਗਾ। ਦੌਰੇ ਵੀ ਜ਼ਰੂਰੀ ਨੇ ਜੀ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਪੰਜਾਬ ਨੂੰ ਹੁਣ ਪੈਕੇਜ ਦੀ ਲੋੜ ਹੈਗੀ ਆ, ਸੈਂਟਰ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਪੀਐਮ ਸਾਹਿਬ ਨੂੰ ਇੱਕ ਵੱਡਾ ਪੈਕੇਜ ਹੈ ਜਿਹੜਾ ਉਹ ਪੰਜਾਬ ਲਈ ਅਨਾਉਂਸ ਕਰਨਾ ਚਾਹੀਦਾ, ਦੇਣਾ ਚਾਹੀਦਾ, ਤਾਂ ਜੋ ਜਿਹੜੇ ਸਾਡੇ ਇਲਾਕੇ ਨੇ ਉਹਨਾਂ ਦਾ ਵਿਕਾਸ ਹੈ ਜਿਹੜਾ ਉਹ ਦੁਬਾਰਾ ਹੋ ਸਕੇ?
ਬਿਲਕੁਲ ਜੀ ਬਿਲਕੁਲ। ਸੈਂਟਰ ਸਰਕਾਰ ਨੂੰ ਤਾਂ ਆਪਾਂ ਇਹ ਕਹਿ ਸਕਦੇ ਆ ਜੀ ਵੀ ਜੋ ਪੈਕੇਜ ਹੈ ਐਲਾਨ ਨਾ ਕਰੋ, ਇਹਨੂੰ ਦੇਣ ਦੀ ਗੱਲ ਕਰੋ।
ਹੂੰ
ਐਲਾਨ ਨਾਲ ਕੁਝ ਨਹੀਂ ਹੋਣਾ, ਜੇ ਤੁਸੀਂ ਪੈਕੇਜ ਦਓਗੇ ਤਾਂ ਉਹਨਾਂ ਤੱਕ ਪਹੁੰਚਣਾ, ਨਹੀਂ ਤਾਂ ਐਲਾਨ ਹੀ ਰਹਿ ਜਾਣੇ ਆ। ਜਦੋਂ ਤੱਕ ਤੁਸੀਂ ਪੈਕੇਜ ਦਿੰਦੇ ਨਹੀਂ ਹੈ ਉਦੋਂ ਤੱਕ ਕਿਵੇਂ ਮੰਨੀ ਜਾਈਏ?
ਹੂੰ ਤੇ ਪੰਜਾਬ ਦੇ ਵਿੱਚ ਕੀ ਲੱਗਦਾ ਤੁਹਾਨੂੰ ਹੁਣ ਜਿਹੜੇ ਹਾਲਾਤ ਨੇ, ਕਦੋਂ ਕੁ ਤੱਕ ਤੁਹਾਨੂੰ ਲੱਗਦਾ ਵੀ ਪੰਜਾਬ ਹੈ ਜਿਹੜਾ ਉਹ ਦੁਬਾਰਾ ਲੀਹਾਂ ਤੇ ਪਹੁੰਚੂਗਾ?
ਪੰਜਾਬ ਤਾਂ ਨਹੀਂ ਹੈ ਤੇ ਤਾਂ ਹੀ ਪਹੁੰਚੂਗਾ ਜੀ ਜੇ ਪਾਣੀ ਬੰਦ ਹੋਣਗੇ। ਜੇ ਪਾਣੀ ਨਹੀਂ ਬੰਦ ਹੋਣੇ ਫਿਰ ਕੁਝ ਨਹੀਂ ਹੋਣਾ। ਪੰਜਾਬ ਨੂੰ ਡੋਬਣ ਦੀ ਬਜਾਏ ਉਸ ਨੂੰ ਬਚਾਉਣ ਦੀ ਗੱਲ ਕਰੋ ਜਦੋਂ ਵੀ ਆਪਾਂ ਕਰੀਏ ਨਾ
ਹੂੰ
ਜੀ।
ਤੇ ਗੋਲਾ ਜੀ, ਪੰਜਾਬ ਨੂੰ ਹੁਣ ਕੀ ਲੱਗਦਾ ਤੁਹਾਨੂੰ, ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉੱਥੇ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹ ਕਦੋਂ ਕੁ ਤੱਕ ਪਹੁੰਚਦੀਆਂ ਨੇ? ਤੁਹਾਨੂੰ ਲੱਗਦਾ ਵੀ ਸਰਕਾਰ ਵੱਲੋਂ ਪੂਰੇ ਯਤਨ ਕੀਤੇ ਜਾ ਰਹੇ ਨੇ?
ਬਿਲਕੁਲ ਜੀ ਬਿਲਕੁਲ, ਸਰਕਾਰ ਵੱਲੋਂ ਮੈਡੀਕਲ ਸਹੂਲਤ ਤਾਂ ਜਾ ਹੀ ਰਹੀ ਹੈ। ਜਿਵੇਂ ਆਪਣੇ ਜੋ ਮੰਤਰੀ ਜੀ ਨੇ, ਠੀਕ ਹੈ, ਉਹ ਖੁਦ ਆਪ ਜਾ ਕੇ ਦੇਖ ਰਹੇ ਨੇ ਵੀ ਕਿਸੇ ਕੀ ਪ੍ਰੋਬਲਮ ਹੈ, ਕੀ ਦਿੱਕਤ ਹੈ।
ਹੂੰ
ਮੈਡੀਕਲ ਦੀ ਜਿੰਨੀ ਸਹੂਲਤ ਹੈ ਵੱਧ ਤੋਂ ਵੱਧ ਸਰਕਾਰ ਵੱਲੋਂ ਉੱਥੇ ਪਹੁੰਚਾਈ ਜਾ ਰਹੀ ਹੈ ਜੀ।
ਹੂੰ ਤੇ ਤੁਹਾਡੇ ਵੱਲੋਂ ਵੀ ਮਦਦ ਜਿਹੜੀ ਕੀਤੀ ਜਾ ਰਹੀ ਹੈ ਲੋਕਾਂ ਦੀ?
ਜੀ ਬਿਲਕੁਲ ਜੀ ਬਿਲਕੁਲ, ਜਿਵੇਂ ਪਾਣੀ ਦੀ ਸਪਲਾਈ ਹੋ ਗਈ, ਉੱਥੇ ਪਾਣੀ ਤਾਂ ਦੇਖੋ ਹੈ ਹੀ ਨਹੀਂ, ਟੂਲ ਪੰਪ ਲੋਕਾਂ ਦੇ ਖੜ ਚੁੱਕੇ ਹੈ, ਜਾਂ ਸਰਕਾਰੀ ਵਾਟਰ ਲਾ ਲਓ, ਉਹ ਵੀ ਉੱਥੇ ਤੱਕ ਨਹੀਂ ਜਾਂਦਾ।
ਹੂੰ
ਹੁਣ ਤਾਂ ਜਿੰਨਾ ਪਾਣੀ ਜਾ ਸਕਦਾ ਡਿਸਪੋਜ਼ਲ ਹੀ ਉੱਥੇ ਪਹੁੰਚਾ ਸਕਦੇ ਜੀ ਆਪਾਂ
ਹੂੰ ਸੋ ਬਹੁਤ ਬਹੁਤ ਧੰਨਵਾਦ ਗੋਲਾ ਜੀ, ਤੁਸੀਂ ਸਾਡੇ ਨੂੰ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ।
ਜੀ। ਜੀ ਸਰ।
ਸੋ ਇਹ ਸਨ ਸਾਡੇ ਨਾਲ ਗੋਲਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਸਾ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਤਾਂ ਯਤਨ ਕੀਤੇ ਜਾ ਰਹੇ ਨੇ ਔਰ ਉੱਥੇ ਲੋਕਾਂ ਨੂੰ ਮਦਦ ਦੀ ਲੋੜ ਹੈ, ਮਦਦ ਕੀਤੀ ਜਾਵੇ ਤਾਂ ਜੋ ਪੰਜਾਬ ਹੈ ਸਾਡਾ ਦੁਬਾਰਾ ਲੀਹਾਂ ਤੇ ਪਹੁੰਚ ਸਕੇ। ਕਿਸਾਨ ਹੈ ਜਿਹੜਾ ਉਹ ਤਾਂ ਹੀ ਕਾਮਯਾਬ ਹੋਏਗਾ ਹੁਣ ਅਗਰ ਅਸੀਂ ਉਹਨਾਂ ਦੀ ਮਦਦ ਕਰਾਂਗੇ। ਹਰੇਕ ਜਿਹੜਾ ਪੰਜਾਬੀ ਸਿੰਗਰ ਹੈ ਉਹ ਹਰ ਇੱਕ ਵਿਅਕਤੀ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਜਿਹੜੀ ਉਹ ਪੂਰੀ ਕਰ ਰਿਹਾ। ਸੋ ਨਵੀਂ ਸ਼ਖਸੀਅਤ ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।